ਛਾਪੇਮਾਰੀ ਕਰਨ ਗਏ GST ਵਿਭਾਗ ਦੇ ਕਰਮਚਾਰੀ ਜਦੋਂ ਕੁਲਚੇ ਖਾਂਦੇ ਹੋ ਗਏ ਕੈਮਰੇ ਵਿੱਚ ਕੈਦ। ਜਿੱਥੋਂ ਖਾਧਾ ਉੱਥੇ ਕਿਵੇਂ ਹੋਵੇਗੀ ਛਾਪੇਮਾਰੀ, ਤੁਸੀਂ ਖੁਦ ਹੀ ਸੋਚੋ। ਦੇਖੋ ਕਰਮਚਾਰੀਆਂ ਨੇ ਕਿਵੇਂ ਦਿੱਤੇ ਵੱਖ-ਵੱਖ ਜਵਾਬ। ਅਕਸਰ ਹੀ ਸਰਕਾਰੀ ਵਿਭਾਗ ਦੇ ਕਰਮਚਾਰੀਆਂ ਤੇ ਸਵਾਲੀਆ ਚਿੰਨ੍ਹ ਖੜੇ ਹੁੰਦੇ ਨਜ਼ਰ ਆਉਂਦੇ ਨੇ। ਐਸਾ ਇੱਕ ਤਸਵੀਰ ਉਸ ਵੇਲੇ ਮੀਡੀਆ ਦੇ ਕੈਮਰੇ 'ਚ ਕੈਦ ਹੋਈ ਜਦੋਂ ਬਟਾਲਾ ਦੇ ਸਿਵਲ ਹਸਪਤਾਲ ਸੜਕ ਤੇ ਮਹਾਜਨ ਕਰੋਕਰੀ ਹੋਲਸੇਲ ਦੀ ਦੁਕਾਨ ਤੇ GST ਵਿਭਾਗ ਦੀ ਟੀਮ ਵੱਲੋਂ ਅਸਿਸਟੈਂਟ ਕਮਿਸ਼ਨਰ ਦੀ ਅਗਵਾਈ ਹੇਠ ਛਾਪੇਮਾਰੀ ਕਰਨ ਪਹੁੰਚੀ, ਪਰ ਛਾਪੇਮਾਰੀ ਦੌਰਾਨ ਹੀ ਸ਼ਾਇਦ GST ਵਿਭਾਗ ਦੇ ਕੁਝ ਕਰਮਚਾਰੀਆਂ ਨੂੰ ਭੁੱਖ ਜ਼ਿਆਦਾ ਹੀ ਲੱਗ ਗਈ। ਉਹਨਾਂ ਨੇ ਆਪਣੀ ਡਿਊਟੀ ਪਾਸੇ ਰੱਖ ਕੇ ਉਕਤ ਦੁਕਾਨਦਾਰ ਕੋਲੋਂ ਕੁਲਚੇ ਛੋਲੇ ਮੰਗਵਾ ਕੇ ਛਾਪੇਮਾਰੀ ਦੌਰਾਨ ਹੀ ਖਾਣੇ ਸ਼ੁਰੂ ਕਰ ਦਿੱਤੇ, ਜੋ ਮੀਡੀਆ ਦੇ ਕੈਮਰੇ ਵਿੱਚ ਤਸਵੀਰਾਂ ਕੈਦ ਹੋ ਗਈਆਂ। ਜਦੋਂ ਕਰਮਚਾਰੀਆਂ ਨੂੰ ਕੈਮਰੇ ਬਾਰੇ ਪਤਾ ਲੱਗਿਆ ਤਾਂ ਕੁਲਚੇ ਛੋਲੇ ਵਿੱਚੇ ਛੱਡ ਕੇ ਆਪਣੀ ਡਿਊਟੀ ਕਰਨ ਦਾ ਦਿਖਾਵਾ ਕਰਨ ਲੱਗੇ। ਜਦੋਂ ਮੀਡੀਆ ਨੇ ਸਵਾਲ ਕੀਤਾ ਕਿ ਜਿੱਥੇ ਛਾਪੇਮਾਰੀ ਕੀਤੀ, ਡਿਊਟੀ ਪਾਸੇ ਰੱਖ ਕੇ ਉਸੇ ਦੁਕਾਨਦਾਰ ਕੋਲੋਂ ਕੁਲਚੇ ਛੋਲੇ ਮੰਗਵਾ ਕੇ ਖਾਣੇ ਕਿੰਨੇ ਕੁ ਜਾਇਜ਼ ਹਨ, ਤਾਂ ਕੁਲਚੇ ਛੋਲੇ ਖਾ ਰਹੇ ਕਰਮਚਾਰੀਆਂ ਨੇ ਜਵਾਬ ਹੀ ਅਲੱਗ-ਅਲੱਗ ਦਿੱਤੇ। ਮਨਦੀਪ ਨਾਮਕ ਕਰਮਚਾਰੀ ਦਾ ਕਹਿਣਾ ਸੀ ਕਿ ਇਹ ਅਸੀਂ ਨਹੀਂ ਮੰਗਵਾਏ, ਦੁਕਾਨਦਾਰ ਨੇ ਖੁਦ ਹੀ ਮੰਗਵਾ ਕੇ ਦਿੱਤੇ ਨੇ। ਪ੍ਰੇਮ ਕਰਮਚਾਰੀ ਦਾ ਕਹਿਣਾ ਸੀ ਕਿ ਅਸੀਂ ਤਾਂ ਖਾਧੇ ਹੀ ਨਹੀਂ। ਤੇ ਉੱਥੇ ਹੀ ਪੁਲਿਸ ਵਰਦੀ ਵਿੱਚ ਮੌਜੂਦ ਕਰਮਚਾਰੀ ਧਰਮਪਾਲ ਨੇ ਤਾਂ ਝੂਠ ਦੀ ਪੰਡ ਹੀ ਆਪਣੇ ਮੋਢਿਆਂ ਤੇ ਚੁੱਕ ਲਈ, ਕਹਿੰਦਾ ਇਹ ਕੁਲਚੇ ਛੋਲੇ ਆਪਣੇ ਕੋਲੋਂ ਮੰਗਵਾਏ ਹਨ। ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਜਿਸ ਦੁਕਾਨ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ, ਉਸੇ ਦੁਕਾਨ ਕੋਲੋਂ ਕੁਲਚੇ ਛੋਲੇ ਮੰਗਵਾ ਕੇ ਖਾਣੇ ਕਿੰਨਾ ਸਹੀ ਹੈ? ਕਿ ਇਹ ਕਰਮਚਾਰੀ ਡਿਊਟੀ ਪੂਰੀ ਤਨਦੇਹੀ ਨਾਲ ਨਿਭਾ ਸਕਣਗੇ ਜਾਂ ਫਿਰ ਦਿਖਾਵਾ ਕਰ ਰਹੇ ਨੇ? ਉੱਥੇ ਹੀ ਟੀਮ ਦੇ ਨਾਲ ਪਹੁੰਚੇ GST ਵਿਭਾਗ ਦੇ ਅਸਿਸਟੈਂਟ ਕਮਿਸ਼ਨਰ ਸੁਨੀਲ ਕੁਮਾਰ ਨੇ ਦੱਸਿਆ ਕਿ GST ਨੂੰ ਲੈ ਕੇ ਉਕਤ ਦੁਕਾਨਦਾਰ ਦਾ ਰਿਕਾਰਡ ਅਤੇ ਸਮਾਨ ਮਿਲਾਇਆ ਜਾ ਰਿਹਾ ਹੈ। ਅਜੇ ਕੁਝ ਵੀ ਕਹਿਣਾ ਠੀਕ ਨਹੀਂ, ਪਰ ਜੇਕਰ ਕੋਈ ਕਮੀ ਪਾਈ ਗਈ ਤਾਂ ਉਹ ਲੱਖਾਂ ਰੁਪਏ ਦੀ ਹੋ ਸਕਦੀ ਹੈ। ਬਾਕੀ ਜਦੋਂ ਡਿਊਟੀ ਦੌਰਾਨ ਉਕਤ ਦੁਕਾਨਦਾਰ ਕੋਲੋਂ ਕੁਲਚੇ ਛੋਲੇ ਖਾਣ ਬਾਰੇ ਕਰਮਚਾਰੀਆਂ ਬਾਰੇ ਸਵਾਲ ਕੀਤਾ ਤਾਂ ਅਸਿਸਟੈਂਟ ਕਮਿਸ਼ਨਰ ਗੋਲਮੋਲ ਜਵਾਬ ਦਿੰਦੇ ਹੋਏ ਦਿਖਾਈ ਦਿੱਤੇ, ਆਪਣੇ ਕਰਮਚਾਰੀਆਂ ਨੂੰ ਬਚਾਉਂਦੇ ਹੋਏ ਨਜ਼ਰ ਆਏ। ਪਰ ਅਖੀਰ ਮੀਡੀਆ ਦੇ ਬਾਰ-ਬਾਰ ਸਵਾਲ ਤੇ ਉਹਨਾਂ ਮੰਨਿਆ ਕਿ ਜਿੱਥੇ ਛਾਪੇਮਾਰੀ ਕੀਤੀ ਹੋਵੇ ਉਹਦੇ ਉਸੇ ਕੋਲੋਂ ਕੁਝ ਮੰਗਵਾ ਕੇ ਖਾਣਾ ਸਰਾਸਰ ਗਲਤ ਹੈ, ਇਹ ਡਿਊਟੀ ਦੀ ਕੋਤਾਹੀ ਮੰਨੀ ਜਾ ਸਕਦੀ ਹੈ।
ਆਪਣਾ ਅਹ ਕਿਸ ਪੋਸਟਿੰਗ ਦੇ ਹੋ ਤੁਸੀਂ, ਕਿਸ ਮਹਿਕਮੇ 'ਚ?
ਮੇਰਾ ਮਨਦੀਪ ਹੈ ਜੀ। ਮੈਂ GST ਡਿਪਾਰਟਮੈਂਟ ਜੀ।
ਅੱਛਾ, ਕੀ ਪੋਸਟਿੰਗ ਆਪਣੀ?
ਸਾਹਿਬ ਉਹਨਾਂ ਨੂੰ ਬੁਲਾ ਲਓ, ਆਪਾਂ ਉਹਨਾਂ ਨੇ ਇਕੱਠੇ।
ਪੋਸਟਿੰਗ ਕੀ ਪੋਸਟਿੰਗ ਕੀ ਆਪਣੀ ਤੁਹਾਡੀ?
ਮੇਰੀ ਕਲਰਕ ਹੈ ਜੀ।
ਅੱਛਾ, ਤੇ ਇਹ ਇੱਥੇ ਇੱਥੇ ਕੀ ਕਿਸ ਕੰਮ ਲਈ ਆਏ ਹੋ ਦੁਕਾਨ ਤੇ, ਕੀ ਕਰਦੇ ਪਏ ਹੋ?
ਸਰ, ਇਹ ਚੈਕਿੰਗ ਹੋ ਰਹੀ ਹੈ ਜੀ ਸਟਾਕ ਦੀ,
ਕਿਸ ਚੀਜ਼ ਦੀ? ਅੱਛਾ, ਐਕਸਾਈਜ਼ ਵੱਲੋਂ ਕਿ ਸੇਲ ਟੈਕਸ ਵੱਲੋਂ?
ਸੇਲ ਟੈਕਸ ਵੱਲੋਂ।
ਠੀਕ ਹੈ, ਤੇ ਤੁਸੀਂ ਕਰ ਲਈ ਸਾਰੀ ਚੈਕਿੰਗ?
ਕਰਦੇ ਪਏ ਹਾਂ ਜੀ।
ਅੱਛਾ, ਤੇ ਤੁਸੀਂ ਤਾਂ ਛੋਲੇ ਭਟੂਰੇ ਕੁਲਚੇ ਮੰਗਾ ਕੇ ਖਾ ਅੱਛਾ, ਤੁਸੀਂ ਖਾਂਦੇ ਪਏ ਸੀ ਨਾ?
ਨਹੀਂ ਜੀ, ਅਸੀਂ ਨਹੀਂ ਕਿਸੇ ਨੂੰ ਕਿਹਾ ਮੰਗਵਾਉਣ ਵਾਸਤੇ। ਨਹੀਂ ਨਹੀਂ ਸਰ, ਅਸੀਂ ਨਹੀਂ ਖਾਂਦੇ ਪਏ, ਅਸੀਂ ਉਹਨਾਂ ਨੂੰ ਕਿਹਾ ਨਹੀਂ ਸੀ।
ਨਹੀਂ, ਹਾਂ, ਤੁਸੀਂ ਖਾਂਦੇ ਤਾਂ ਪਏ।
ਅਸੀਂ ਕਿਹਾ ਨਹੀਂ ਸੀ ਉਹਨਾਂ ਨੂੰ ਲੈ ਕੇ ਆਓ ਸਾਡੇ ਵਾਸਤੇ।
ਅੱਛਾ।
ਅਸੀਂ ਤਾਂ ਆਪਾਂ ਕੰਮ ਕਰ ਰਹੇ ਸੀ, ਤੁਸੀਂ EMPLOYE ਲਾਗੇ ਬੈਠੇ ਹੋ, ਤੁਸੀਂ ਪੁੱਛ ਸਕਦੇ ਹੋ।
ਅੱਛਾ ਅੱਛਾ, ਤੁਸੀਂ ਨਹੀਂ ਗਿਆ, ਤੁਹਾਡੇ ਲਈ ਆ ਗਏ।
ਨਹੀਂ ਜੀ, ਸਰ, ਅਸੀਂ ਕੱਲ੍ਹ ਹੀ ਖਾਣੇ ਆ ਜੀ, ਅਸੀਂ ਤਾਂ ਆਪਾਂ ਕੰਮ ਕਰਦੇ ਪਏ ਹਾਂ।
ਹਾਂ, ਮੇਰੇ ਕੋਲ ਸ਼ੋਰਟਸ ਹੈਗੇ ਰਿਕਾਰਡਿੰਗ।
ਮੈਂ ਮੰਨਦਾ ਸਰ ਤੁਹਾਡੀ ਗੱਲ, ਪਰ ਮੈਂ ਅਸੀਂ ਤਾਂ ਕੰਮ ਕਰਦੇ ਪਏ ਹਾਂ ਜੀ।
ਹਾਂ, ਨਹੀਂ, ਕੰਮ ਤੇ ਤੁਸੀਂ ਕਰਦੇ ਪਏ ਤੇ ਕੁਲਚੇ ਛੋਲੇ ਜਿਹੜੇ ਛੋਲੇ ਭਟੂਰੇ ਖਾਣ ਦੇ ਤੁਸੀਂ ਤੇ ਰੇਡ ਕਰਨ ਆਏ ਹੋ ਤੇ ਤੁਸੀਂ ਛੋਲੇ ਭਟੂਰੇ ਖਾ, ਉਹ ਵੀ ਉਹਨਾਂ ਕੋਲ ਜਿੱਥੇ ਰੇਡ ਕਰਨ ਆਏ ਹੋ।
ਨਹੀਂ ਨਹੀਂ ਭਾਜੀ, ਆਪਾਂ ਕਿਉਂ ਖਾਣੇ ਕੋਈ ਛੋਲੇ ਭਟੂਰੇ? ਸਰ, ਅਸੀਂ ਕੰਮ ਕਰਦੇ। ਨਹੀਂ ਸਰ, ਕਿਉਂ ਖਾਣੇ ਆਪਾਂ? ਪੁੱਛੋ ਕਿਸੇ ਨੂੰ ਕੁਝ ਕਿਹਾ ਹੋਏ ਤੇ।
ਨਹੀਂ ਨਹੀਂ, ਜਿਨ੍ਹਾਂ ਦੀ ਰੇਡ ਕਰਨ ਆਏ ਉਹਨਾਂ ਕੋਲ ਤੁਸੀਂ ਜੋ ਖਾ ਰਹੇ ਹੋ ਛੋਲੇ ਭਟੂਰੇ।
ਨਹੀਂ ਭਾਜੀ, ਨਹੀਂ।
ਤੇ ਆਹ ਪਲੇਟਾਂ ਕਾਹਦੀਆਂ ਚਾਰ ਚਾਰ ਪੰਜ ਪੰਜ ਇੱਥੇ ਪਈਆਂ?
ਨਹੀਂ ਭਾਜੀ, ਅਸੀਂ ਤਾਂ ਕੰਮ ਕਰਦੇ ਪਏ ਜੀ।
ਅੱਛਾ, ਤੁਸੀਂ ਕੰਮ ਕਰਦੇ ਪਏ, ਠੀਕ ਹੈ।
ਇਹ ਤੁਹਾਡੇ ਸਾਹਮਣੇ ਹੀ ਲੱਗੇ ਹੋਏ ਜੀ।
ਅੱਛਾ, ਮਤਲਬ ਆਹ ਆਹ ਕਿਸੇ ਹੋਰ ਨੇ ਖਾਂਦੇ ਪਏ?
ਸਰ, ਅਸੀਂ ਕੰਮ ਕਰ ਰਹੇ ਹਾਂ, ਪਲੀਜ਼।
ਠੀਕ ਹੈ, ਠੀਕ ਚਲੋ। ਇੱਥੇ ਆਏ ਹੋ ਤੁਸੀਂ, ਕਿੱਥੇ ਆਏ ਹੋ, ਕੀ ਕੀ- ਕੀ ਕਰਦੇ ਪਏ ਇੱਥੇ ਆ ਕੇ?
ਹਾਂਜੀ, ਸੇਲ ਟੈਕਸ ਦਾ ਰੇਟ ਹੋਇਆ ਵਾ।
ਹੂੰ।
ਹਾਂਜੀ, ਆਪਣੀ ਚੀਜ਼ ਮੰਗਾਈ, ਆਪਣੀ ਚੀਜ਼ ਖਾਈ ਆ।
ਅੱਛਾ, ਕਿੰਨੀ ਕੀ ਖਾਧੀ? ਮੈਂ ਤੁਹਾਨੂੰ ਪੁੱਛਿਆ ਕੁਛ ਨਹੀਂ, ਮੈਂ ਤਾਂ ਤੁਹਾਨੂੰ ਸਵਾਲ ਕਰਨ ਲੱਗਾ ਵਾਂ, ਤੁਸੀਂ ਤੇ ਅੱਗੇ ਬੋਲਣ ਲੱਗ ਪਏ।
ਹਾਂਜੀ, ਹਾਂ, ਨਹੀਂ ਨਹੀਂ,
ਧਰਮਪਾਲ ਜੀ, ਕਿੱਥੇ ਆਏ ਹੋ ਤੇ ਕਾਹਦੀ ਰੇਡ ਆ?
ਸੇਲ ਟੈਕਸ ਹੀ ਰੇਟ ਆ।
ਕਿੱਥੇ ਕਿੱਥੇ?
ਹਾਂਜੀ, ਮਾਈ ਦੀ ਦੁਕਾਨ ਤੇ।
ਅੱਛਾ, ਕਾਹਦੀ ਦੁਕਾਨ ਹੈ?
ਹਾਂਜੀ, ਪਲਾਸਟਿਕ ਦੀ ਦੁਕਾਨ ਆ।
ਕਾਹਦੀ ਦੁਕਾਨ ਹੈ? ਠੀਕ ਆ।
ਹਾਂਜੀ,
ਅੱਛਾ, ਤੇ ਰੇਡ ਦੇ ਔਨ ਡਿਊਟੀ ਤੁਸੀਂ ਕੁਲਚੇ ਛੋਲੇ ਖਾਣ ਦੇ ਬਾਹਰ ਬੈਠੇ?
ਜਦੋਂ ਆਪਣੇ ਖਾਣ ਡੇ ਆ।
ਆਪਣੇ ਵੀ ਖਾਂਦੇ ਹੋ, ਔਨ ਡਿਊਟੀ ਤੁਸੀਂ ਰੇਡ ਕਰਨ ਆਏ ਹੋ ਕਿ ਕੁਲਚੇ ਛੋਲੇ ਖਾਣ ਆਏ ਹੋ?
ਹਾਂਜੀ, ਨਹੀਂ, ਉਹ ਆਪਣੇ ਮਤਲਬ ਕਿ ਖਾਣ ਡੇ ਆ, ਅਸੀਂ ਇਹ ਥੋੜ੍ਹਾ ਕਿ ਮਤਲਬ ਕਿ ਕਿਸੇ ਦੇ ਖਾਣ ਡੇ ਆ।
ਨਹੀਂ ਨਹੀਂ, ਮੈਂ ਉਹੀ ਪੁੱਛਣ ਡਿਆ ਵੀ ਰੇਡ ਕਰਨ ਆਏ ਹੋ, ਔਨ ਡਿਊਟੀ ਤੁਸੀਂ ਰੇਡ ਕਰਨ ਆਏ ਹੋ ਕਿ ਕੁਲਚੇ ਛੋਲੇ ਖਾਣ ਆਏ ਹੋ?
ਹਾਂਜੀ, ਜੇ ਰੇਟ ਕਰਨਾ ਮਤਲਬ ਕਿ ਜੇ ਭੁੱਖ ਲੱਗੇ ਤਾਂ ਆਪਾਂ ਕੋਈ ਚੀਜ਼ ਖਾ ਸਕਦੇ ਆ।
ਅੱਛਾ, ਠੀਕ ਹੈ।
ਹਾਂਜੀ,
ਰੇਡ ਕਰ ਲਈ ਹੈ?
ਰੇਟ ਹੋਣ ਡਈ ਆ।
ਅੱਛਾ, ਕੀ ਕੁਛ ਲੱਭਾ ਜੇ?
ਹਾਂਜੀ, ਮਤਲਬ ਦੇਖਣ ਡੇ ਆ ਸਭ ਕੁਝ ਜੋ ਵੀ ਹੈਗਾ ਵਾ, ਕਿ ਚੈੱਕ ਕਰਨ ਡੇ ਆ।
ਕੀ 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 ਚੈੱਕ ਕਰਦੇ ਪਏ ਹੋ?
ਹਾਂਜੀ, ਜੋ ਸਮਾਨ ਦਾ ਚੈੱਕ ਕਰਨ ਡੇ ਆ।
ਹੂੰ।
ਹਾਂਜੀ, ਉਹ ਤੇ ਲਿਖਣਗੇ, ਰੇਟ ਲਿਖਣਗੇ ਕੀ ਹੈ ਕੀ ਆ।
ਅੱਛਾ, ਹੋਰ? ਅੱਛਾ, ਠੀਕ।
ਹਾਂਜੀ,
ਔਨ ਡਿਊਟੀ ਤੁਸੀਂ ਮਤਲਬ ਰੇਡ ਵੇਲੇ ਕੁਲਚੇ ਛੋਲੇ ਖਾ ਸਕਦੇ ਹੋ, ਠੰਡੇ ਠੰਡੇ ਪੀ ਸਕਦੇ ਹੋ, ਚਾਹ ਚੂਹ ਪੀ ਸਕਦੇ ਹੋ, ਹਨਾ?
ਨਹੀਂ, ਉਹ ਤੇ ਆਪਣਾ ਵਾ ਜੀ, ਅਸੀਂ ਜੋ ਮਰਜ਼ੀ ਖਾ ਸਕਦੇ ਆ।
ਤੇ ਜ਼ਰੂਰੀ ਜਿੱਥੇ ਰੇਡ ਕਰਨੀ ਉੱਥੇ ਬਹਿ ਕੇ ਖਾਣਾ ਵਾ?
ਨਹੀਂ, ਜ਼ਰੂਰੀ ਥੋੜ੍ਹਾ ਮਤਲਬ ਕਿ ਕਿ ਉੱਥੇ ਬਹਿ ਖਾਣੇ ਆ।
ਹੂੰ, ਜ਼ਰੂਰੀ ਹੁੰਦਾ ਹੈ? ਇਹ ਜ਼ਰੂਰੀ ਹੁੰਦਾ ਜਿੱਥੇ ਰੇਡ ਕਰਨੀ ਉੱਥੇ ਬਹਿ ਕੇ ਖਾਣੇ ਕੁਲਚੇ ਛੋਲੇ?
ਹੈਂ, ਨਹੀਂ, ਇਹ ਤੇ ਆਪਣਾ ਵਾ, ਅਸੀਂ ਆਪਣੇ ਮਤਲਬ ਖਾਵਾਂਗੇ ਚੀਜ਼ ਤੇ ਉਹ ਤੇ ਮਤਲਬ ਕਿ ਜਿੱਦਾਂ ਮਰਜ਼ੀ ਖਾਈਏ, ਉਹਤੇ ਕੋਈ ਦਿੱਕਤ ਨਹੀਂ।
ਠੀਕ ਹੈ, ਠੀਕ ਹੈ ਜੀ। ਕਿਸ ਪੋਸਟਿੰਗ ਤੋਂ, ਕਿਹੜੇ ਮਹਿਕਮੇ ਚੋਂ?
G S T department ਚ ਅਸੀਂ
ਅੱਛਾ, ਪੋਸਟਿੰਗ ਕੀ ਆਪਣੀ?
ਜੂਨੀਅਰ ਅਸਿਸਟੈਂਟ।
ਠੀਕ ਹੈ, ਤੇ ਇੱਥੇ ਕਿਹਦੇ ਦੇ ਰੇਡ ਕਰ ਰਹੇ ਹੋ ਆ ਕੇ? ਦੁਕਾਨ ਦਾ ਨਾਮ ਕੀ?
ਇੰਸਪੈਕਸ਼ਨ ਹੈ, ਰੇਡ ਕੋਈ ਨਹੀਂ, ਇੰਸਪੈਕਸ਼ਨ ਹੋ ਰਹੀ ਆ
ਕਿਸ ਚੀਜ਼ ਦੀ?
ਐ ਸਟਾਕ ਦੀ।
ਅੱਛਾ, ਠੀਕ।
ਹਾਂਜੀ,
ਇੰਸਪੈਕਸ਼ਨ ਤੁਸੀਂ ਵੈਸੇ ਹੀ ਕਰ ਰਹੇ ਹੋ ਆ ਕੇ, ਹਰ ਕੋਈ ਕਰ ਸਕਦਾ?
ਵੈਸੇ ਨਹੀਂ, ਸਾਨੂੰ ਆਰਡਰ ਆ ਸਾਡੇ ਕੋਲ ਹੈੱਡ ਹਾਊਸ ਦੀ, ਅਸੀਂ ਵੈਸੇ ਕਿਉਂ ਕਰਾਂਗੇ?
ਅੱਛਾ, ਕੋਈ ਸ਼ਿਕਾਇਤ ਵਗੈਰਾ ਆਈ, ਕੋਈ ਕੰਪਲੇਂਟ ਆਈ ਜਾਂ ਕੋਈ ਕਮੀ ਲੱਭੀ ਹੋਵੇ?
ਕੰਪਲੇਂਟ ਨਹੀਂ, ਇੰਸਪੈਕਸ਼ਨ ਦੀ ਹੈ, ਇੰਸਪੈਕਸ਼ਨ ਹੈ ਬਸ, ਉਹਨਾਂ ਕੋਲ ਆਰਡਰ ਜਿਹੜਾ ਆਇਆ ਉਹਦੇ ਮੁਤਾ- ਉਹਦੇ ਤਹਿਤ।
ਠੀਕ, ਮਤਲਬ ਔਨ ਡਿਊਟੀ ਤੁਸੀਂ ਕ- ਕਰ ਰਹੇ ਹੋ ਰੇਡ?
ਹਾਂਜੀ ਹਾਂਜੀ, ਔਨ ਡਿਊਟੀ। ਹਾਂਜੀ,
ਔਨ ਡਿਊਟੀ ਰੇਡ ਕਰ ਰਹੇ ਹੋ, ਤੇ ਰੇਡ ਦੇ ਮੌਕੇ ਤੁਸੀਂ ਇਹ ਖਾ ਸਕਦੇ ਹੋ ਛੋਲੇ ਭਟੂਰੇ ਜੇ ਖਾ ਰਹੇ ਹੋ ਇੱਥੇ?
ਕੁਛ ਨਹੀਂ ਖਾ ਰਹੇ ਅਸੀਂ ਨਾ, ਸ- ਸਾਨੂੰ ਕੁਛ ਨਹੀਂ, ਅਸੀਂ ਇਹਨਾਂ ਨੂੰ ਅਸੀਂ ਆਪਣੇ ਵੇਖੋ ਵੇਖੋ ਭਾਈ, ਜੇ ਕੋਈ ਪਾਣੀ ਦਾ ਗਲਾਸ ਕਿਸੇ ਨੂੰ ਪਿਲਾ ਦਿੰਦਾ, ਕੋਈ ਗਲਤ ਹੋ ਗਿਆ ਜੀ?
ਇਹ ਇਹ ਪਲੇਟਾਂ ਕਿਹਦੀਆਂ ਨੇ ਫਿਰ? ਜੇ ਸਾਡੇ ਸਾਡੇ ਕੋਲ ਜਿਹੜੀ ਰਿਕਾਰਡਿੰਗ ਜਿਹੜੀ ਸਾਡੇ ਕੋਲ ਕੈਮਰੇ 'ਚ ਰਿਕਾਰਡਿੰਗ ਹੋਈ ਉਹਦਾ ਕੀ? ਨਹੀਂ, ਪਾਣੀ ਦਾ ਗਲਾਸ ਨਹੀਂ ਭਾਜੀ, ਇਹ ਪਾਣੀ ਦਾ ਗਲਾਸ
ਅਸੀਂ ਉਹਦੇ 'ਚ ਕੁਛ ਨਹੀਂ ਖਾ ਰਹੇ, ਅਸੀਂ ਨਾ ਇਹਨਾਂ ਨੂੰ ਕੁਛ ਕਿਹਾ ਸੀ, ਆਪਣੇ ਕੰਮ ਨਾਲ ਮਤਲਬ ਰੱਖਣ ਲਿਆ ਜੀ।
ਨਹੀਂ ਨਹੀਂ, ਇਹ ਇਹ ਤੁਸੀਂ ਇਹ ਖਾਂਦੇ ਪਏ ਤੁਸੀਂ
ਸਾਡਾ ਕੰਮ ਸਵੇਰ ਦੇ ਸਟਾਕ ਸਾਡਾ ਸਟਾਕ ਅਸੀਂ ਚੈੱਕ ਕਰ ਰਹੇ ਹਾਂ, ਹੋਰ ਅਸੀਂ ਕੁਛ ਨਹੀਂ, ਜੋ ਸਾਡੀ ਡਿਊਟੀ ਹੈ।
ਤੁਸੀਂ ਜਿਨ੍ਹਾਂ ਦਾ ਜਿਨ੍ਹਾਂ ਦਾ ਤੁਸੀਂ ਸਟਾਕ ਚੈੱਕ ਕਰਨ ਆਏ ਹੋ, ਉਹਨਾਂ ਕੋਲ ਤੁਸੀਂ ਚਾਹ ਪਾਣੀ ਪੀ ਸਕਦੇ ਹੋ?
ਹਾਂਜੀ ਯਾਰ, ਘਰ ਆਏ ਮਹਿਮਾਨ ਨੂੰ ਤਾਂ ਕੋਈ ਚਾਹ ਪਾਣੀ ਦਾ ਗਲਾਸ ਤੇ ਪਿਲਾ ਹੀ ਸਕਦਾ, ਤੁਹਾਨੂੰ ਨਹੀਂ, ਤੁਸੀਂ ਆਏ ਹੋ, ਤੁਹਾਨੂੰ ਪਾਣੀ ਦਾ ਗਲਾਸ ਅਸੀਂ ਪਿਆ ਸਕਦੇ ਹਾਂ?
ਤੇ ਛੋਲੇ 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 ਭਟੂਰੇ ਖਾ ਸਕਦੇ ਹੋ?
ਅਸੀਂ ਕਿਉਂ ਖਾ ਸਕਦੇ ਹਾਂ?
ਛੋਲੇ ਛੋਲੇ ਭਟੂਰੇ ਖਾ ਸਕਦੇ ਹੋ?
ਸਾਨੂੰ ਜੇ ਉਹਨਾਂ ਨੇ ਬ- ਬ- ਗ- ਗਲਤ, ਅਸੀਂ ਕੁਛ ਨਹੀਂ ਕਹਿ ਸਕਦੇ, ਨਹੀਂ ਖਾ ਭਾਜੀ, ਅਸੀਂ ਕੁਛ ਨਹੀਂ ਖਾਧਾ, ਇਹ ਤੇ ਨਾ ਲਿਆ ਕੇ ਰੱਖੇ, ਅਸੀਂ ਅਜੇ ਤੇ ਲਿਆ ਲਿਆ ਹੀ ਨਹੀਂ ਕੁਛ ਵੀ।
ਛੋਲੇ ਭਟੂਰੇ ਖਾ ਸਕਦੇ ਹੋ? ਤੇ ਫਿਰ ਖਾਦੇ ਪਏ ਤੁਸੀਂ? ਆ ਦਿਖਾਓ ਪਲੇਟਾਂ।
ਆਇਆ ਬੰਦੇ ਨੇ ਖਾਦੇ ਐਵੇਂ ਯਾਰ ਤੁਸੀਂ ਆਓ ਭਾਈ ਬਾਹਰ ਤੁਸੀਂ।
ਜੀ ਸਰ, ਸ਼ੁਭ ਨਾਮ ਆਪਕਾ?
ਸੁਨੀਲ ਕੁਮਾਰ।
ਸੁਨੀਲ ਕੁਮਾਰ ਜੀ, ਕਿਸ ਪੋਸਟਿੰਗ ਤੋਂ, ਕਿਹੜੇ ਮਹਿਕਮੇ ਤੋਂ?
Assistant commissioner state tax.
Sir, ਇੱਥੇ ਆਏ ਹੋ, ਕਿਸ ਮਕਸਦ ਨਾਲ ਆਏ ਹੋ?
ਇੱਥੇ ਸਾਨੂੰ ਅੱਜ ਆਰਡਰ ਪਰਮਿਸ਼ਨ ਪ੍ਰਾਪਤ ਹੋਈ ਹੈ ਇਸ ਦੁਕਾਨ ਦੀ ਸਟਾਕ ਟੇਕਿੰਗ ਤੇ ਵੈਰੀਫਿਕੇਸ਼ਨ ਕਰਨ ਦੇ ਲਈ ਜੀ।
ਤੇ ਕੀ ਕੁਝ ਵੈਰੀਫਿਕੇਸ਼ਨ ਹੋਈ?
ਫਿਲਹਾਲ ਤਾਂ ਕੁਝ ਕਾਗਜ਼ਾਤ ਕਨਫਿਸਕੇਟ ਕੀਤੇ ਆ, ਸੀਜ਼ ਕੀਤੇ ਆ ਤੇ ਹੁਣ ਸਾਡੇ ਜਿਹੜੇ ਸਟਾਫ ਹੈ ਉਹ ਸਟਾਕ ਟੇਕਿੰਗ ਕਰ ਰਿਹਾ ਜੀ।
ਲੱਗਦਾ ਕੋਈ ਟੈਕਸ ਦੀ ਚੋਰੀ ਹੋ ਸਕਦੀ ਜਾਂ ਕੁਛ?
ਜੀ, ਪੂਰੀ ਸੰਭਾਵਨਾ ਹੈ। ਕੁਆਂਟੀਟੀ ਤਾਂ ਨਹੀਂ ਦੱਸ ਸਕਦੇ, ਬਟ ਇਹ ਵੀ ਅ, ਸੰਭਾਵਨਾ ਹੈ ਜੀ ਪੂਰੀ।
ਅੰਦਾਜ਼ਾ ਲਗਾ ਕੇ ਚੱਲੀਏ ਤਾਂ ਲੱਖਾਂ ਦੀ ਹੋ ਸਕਦੀ?
ਜੀ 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 ਬਿਲਕੁਲ, ਇਨ ਲੈਕਸ ਹੋ ਸਕਦੀ ਹੈ। Sure.
Sir, on duty ਤੁਹਾਡੇ ਹੀ ਜਿਹੜੇ ਨਾਲ ਅ, ਅ, ਹੈਗੇ ਨੇ ਆਏ ਹੋਏ ਡਿਊਟੀ ਦੇ ਉੱਤੇ, ਉਹ ਉਸੇ ਦੁਕਾਨ 'ਚ ਹੀ ਜਿੱਥੇ ਰੇਡ ਕਰ ਰਹੇ, ਉੱਥੇ ਹੀ ਛੋਲੇ ਭਟੂਰੇ ਖਾਈ ਜਾਂਦੇ ਉਹਨਾਂ ਕੋਲ ਲੈ ਲੈ ਉਹਨਾਂ ਕੋਲ ਮੰਗਵਾ, ਇਹ ਕਿੰਨਾ ਕੁ ਜਾਇਜ਼ ਹੈ?
ਜੀ। ਜੀ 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 ਜੀ। ਜੀ ਦੇਖੋ, ਇਹ ਇੱਕ ਦੇਖੋ, ਜਾਇਜ਼ ਕੁਛ ਹੱਦ ਤੱਕ ਜਾਇਜ਼ ਵੀ ਹੈ ਤਾਂ ਨਜਾਇਜ਼ ਵੀ ਕਹਿ ਸਕਦੇ ਹਾਂ, ਪਰ ਇਹ ਹੈ ਵੀ ਚਲੋ ਡਿਊਟੀ ਦੌਰਾਨ ਹਰੇਕ ਨੂੰ ਤਾਂ ਹੁੰਦਾ ਹੀ ਹੈ ਜੀ ਕਿ ਕੁਛ ਚਾਹ ਚੂਹ ਪੀ ਲਈਏ, ਕੁਛ ਰਿਫਰੈਸ਼ਮੈਂਟ ਹੋ ਜਾਵੇ, ਪਰ ਡਿਊਟੀ ਪ੍ਰਾਇੋਰਟੀ ਹੈ, ਬਾਕੀ ਕੰਮ ਬਾਅਦ ਵਿੱਚ ਹੈ।
ਜਾਇਜ਼ ਕਿੰਨਾ ਕੁ? ਪਰ ਉਹ ਉਹ ਜਦ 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 ਜਿੱਥੇ ਰੇਡ ਕੀਤੀ ਉਹ ਉਹਦੇ ਕੋਈ ਚਾਹ ਪੀਣੀ ਜਾਂ ਛੋਲੇ ਭਟੂਰੇ ਖਾਣੇ ਕਿੰਨੇ ਕੁ ਜਾਇਜ਼ ਹੈ?
ਨਹੀਂ ਚਲੋ ਉਹਨਾਂ ਦੇਖੋ, ਆਓ ਭਗਤ ਕਰਨੀ ਤਾਂ ਚਲੋ ਬਣਦੀ ਹੈ ਜੋ ਵੀ ਆ, ਬਟ ਆਪਾਂ ਐਕਸਪੈਕਟ ਨਹੀਂ ਕਰ ਸਕਦੇ ਵੀ ਹਰੇਕ ਵਾਰ ਇੱਦਾਂ ਹੋਵੇ। ਬਾਕੀ ਦੇਖੋ, ਇੰਡੀਵਿਜੂਅਲ ਰਿਸਪੌਂਸਿਬਿਲਿਟੀ ਹੁੰਦੀ ਹੈ, ਹੁਣ ਇਹ ਤਾਂ ਹੈ ਹੀ ਹੈ।
ਨਹੀਂ ਸਰ, ਤੁਸੀਂ ਵੀ ਗੋਲ ਗੋਲ ਜਵਾਬ ਦੇ ਰਹੇ ਹੋ, ਪਤਾ ਤੁਹਾਨੂੰ ਵੀ ਆ ਵੀ ਬਿਲਕੁਲ ਗਲਤ ਆ।
ਸਾਰਾ ਸਟਾਫ ਆ ਰਿਹਾ,
ਸਾਰਾ ਸਟਾਫ ਹੀ ਖਾ ਰਿਹਾ ਤੁਹਾਡੇ ਗਨਮੈਨ ਪਿੱਛੇ
ਓਕੇ
ਇੱਕ ਦੋ ਬੰਦੇ ਨੇ ਸਾਰਾ ਸਟਾਫ।
ਸਾਰੇ। ਤੁਸੀਂ ਰੇਡ ਕਰਨ ਆਏ ਹੋ, ਜਿਹੜੀ ਦੁਕਾਨ ਤੇ ਤੁਸੀਂ ਰੇਡ ਕਰਨ ਆਏ ਹੋ, ਉਹਨਾਂ ਕੋਲੋਂ ਤੁਸੀਂ ਖਾਂਦੇ ਪਏ, ਤੁਹਾਡੇ ਕੋਲ ਸਟਾਫ ਦੇ ਮੈਂਬਰ ਸਾਰੇ।
ਜੀ ਜੀ ਜੀ। ਚਲੋ ਦੇਖੋ, ਇਹਦੀ ਇੰਡੀਵਿਜੂਅਲ ਰਿਸਪੌਂਸਿਬਿਲਿਟੀ ਹੁੰਦੀ ਹੈ, ਹੁਣ ਹਰੇਕ ਨੂੰ ਸਮਝਣਾ ਚਾਹੀਦਾ ਜੀ ਕਿ ਕੰਮ ਕਿਹੜਾ ਜਿਹਦਾ ਪ੍ਰਾਇੋਰਟਾਈਜ਼ ਕਰਨਾ ਆਪਾਂ, ਕਿਹੜਾ ਟੌਪ ਪ੍ਰਾਇੋਰਟੀ ਆ। ਹੁਣ ਹਰੇਕ ਸਟਾਫ ਮੈਂਬਰ ਨਹੀਂ ਖਾਂਦਾ, ਦੇਖੋ ਕੁਛ ਤੁਹਾਡੇ ਸਟਾਫ ਦੇ ਮੈਂਬਰ ਨਹੀਂ ਵੀ ਹੋ ਸਕਦੇ, ਜਿੱਦਾਂ ਮੈਂ ਜਾਂ ਕੋਈ ਹੋਰ ਵੀ ਹੋ ਸਕਦਾ।
ਤੇ ਜਿਨ੍ਹਾਂ ਨੇ ਖਾਧਾ ਫਿਰ ਉਹਨਾਂ ਤੇ ਕਾਰਵਾਈ ਹੋਏਗੀ ਕੋਈ?
ਨਹੀਂ, ਕੋਈ ਇਸ ਤਰ੍ਹਾਂ ਦੀ ਕੋਈ ਹਾਰਡ ਐਂਡ ਫਾਸਟ ਰੂਲ ਨਹੀਂ ਹੈਗਾ, ਬਟ ਚਲੋ ਇਹ ਜਿਹੜੇ ਮਤਲਬ ਡਿਊਟੀ ਸਟਾਕ ਨਹੀਂ ਲੈ ਰਹੇ, ਅਗਰ ਉਹ ਰਿਫਰੈਸ਼ਮੈਂਟ ਆਪਣੀ ਕਰ ਲੈਂਦੇ ਕੋਈ ਹਰਜ ਨਹੀਂ, ਬਟ ਜਿਹੜੀ ਡਿਊਟੀ ਤੇ ਲੱਗੀ ਉਹਨਾਂ ਨੂੰ ਨਹੀਂ ਕਰਨੀ।